ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਕੀਤੀ ਗਈ ਰਚਨਾ ਵਿੱਚੋਂ ਜ਼ਫਰਨਾਮਾ ਇੱਕ ਇਤਿਹਾਸਕ ਦਸਤਾਵੇਜ਼ ਹੈ। ਉਸ ਵਿੱਚ ਔਰੰਗਜ਼ੇਬ ਅਤੇ ਉਸ ਦੇ ਅਧੀਨ ਕੰਮ ਕਰਨ ਵਾਲੇ ਸੂਬਿਆਂ, ਫੌਜਦਾਰਾਂ ਦਾ ਕਿਰਦਾਰ ਬੜੀ ਨਿਧੜਕਤਾ ਨਾਲ ਬਿਆਨ ਕੀਤਾ ਗਿਆ ਹੈ। ਇਹ ਰਚਨਾ ਫਾਰਸੀ ਭਾਸ਼ਾ ਵਿੱਚ ਹੈ, ਪਰ ਭਾਸ਼ਾ ਆਮ ਫਹਿਮ ਹੈ। ਜ਼ਫਰਨਾਮਾ ਅਨੰਦਪੁਰ ਛੱਡਣ ਤੋਂ ਪਿੱਛੋਂ ਔਰੰਗਜ਼ੇਬ ਦੀਆਂ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਜ਼ੂਰ ਨਾਲ ਕੀਤੇ ਗਏ ਵਿਸ਼ਵਾਸਘਾਤ ਦੇ ਪਿਛੋਕੜ ਵਿੱਚ ਚਮਕੌਰ ਦੇ ਜੰਗ ਦੀ ਕਹਾਣੀ ਹੈ। ਪਰ ਜਿਸ ਮਰਦਾਨਗੀ ਅਤੇ ਨਿਧੜਕਤਾ ਨਾਲ ਔਰੰਗਜ਼ੇਬ ਦੇ ਕਿਰਦਾਰ ਨੂੰ ਨੰਗਾ ਕੀਤਾ ਗਿਆ ਹੈ, ਉਹ ਕਲਗੀਧਰ ਤੋਂ ਬਿਨਾਂ ਕਿਸੇ ਹੋਰ ਦੇ ਵੱਸ ਦੀ ਗੱਲ ਨਹੀਂ ਸੀ। ਅਕਾਲ ਪੁਰਖ ਦੀ ਉਸਤਤ ਵਿੱਚ ਲਿਖੇ ਬਾਰਾਂ ਸ਼ੇਰਾਂ ਪਿੱਛੋਂ ਗੁਰੂ ਸਾਹਿਬ ਨੇ ਖਤ ਦਾ ਅਸਲ ਵਿਸ਼ਾ ਤੇਰ੍ਹਵੇਂ ਸ਼ੇਰ ਤੋਂ ਕੀਤਾ ਹੈ। ਅੱਗੇ ਚੱਲ ਕੇ ਹਜ਼ੂਰ ਔਰੰਗਜ਼ੇਬ ਨੂੰ ਹੋਰ ਵੀ ਸਪਸ਼ਟ ਸ਼ਬਦਾਂ ਵਿੱਚ ਆਖਦੇ ਹਨ ਕਿ ਐ ਔਰੰਗਜ਼ੇਬ, ਭਾਵੇਂ ਤੂੰ ਦੁਨੀਆ ਦਾ ਸ਼ਹਿਨਸ਼ਾਹ ਅਤੇ ਸਮੇਂ ਦਾ ਹਾਕਮ ਹੈ, ਪਰ ਤੂੰ ਸੱਚੇ ਧਰਮ ਤੋਂ ਬਹੁਤ ਦੂਰ ਹੈ। ਸ਼ਹਿਨਸ਼ਾਹ ਔਰੰਗਜ਼ੇਬ ਆਲਮੀ ਕੀ ਦਾਰਾਏ ਦੌਰ ਅਸਤ ਦੂਰ ਅਸਤ ਦੀਂ। ਜ਼ਫਰਨਾਮੇ ਦਾ ਇੱਕ ਹੋਰ ਸ਼ੇਅਰ ਨਿਮਨ ਅਨੁਸਾਰ ਹੈ: ਚੋ ਕਸਮੇ ਕੁਰਾਂ ਸਦ ਬੁਨਦ ਇਖਤਿਆਰ, ਮਰਾ ਕਤਰ ਨਾਇਦ ਅਜੇ ਇਬਤਿਆਰ। ਅਰਥਾਤ ਭਾਵੇਂ ਤੂੰ ਕੁਰਾਨ ਦੀਆਂ ਸੌ ਕਸਮਾਂ ਵੀ ਖਾਵੇਂ, ਮੈਨੂੰ ਤੇਰੇ ਉੱਤੇ ਰਤੀ ਭਰ ਇਤਬਾਰ ਨਹੀਂ। ਇਹਨਾਂ ਕਾਰਨਾਂ ਕਰਕੇ ਹਜ਼ੂਰ ਦੱਖਣ ਜਾ ਕੇ ਔਰੰਗਜ਼ੇਬ ਨੂੰ ਮਿਲਣ ਤੋਂ ਇਨਕਾਰ ਕਰ ਦਿੰਦੇ ਹਨ। ਅੱਗੇ ਚੱਲ ਕੇ ਗੁਰੂ ਜੀ ਲਿਖਦੇ ਹਨ ਕਿ ਤੇਰਾ ਇਨਸਾਫ ਅਤੇ ਧਰਮ ਪਾਲਣ ਅਜੀਬ ਹੈ। ਤੇਰੀ ਸਰਦਾਰੀ ਉੱਤੇ ਇੱਕ ਵਾਰ ਨਹੀਂ ਸੌ ਵਾਰ ਅਫਸੋਸ ਹੈ ਕਿ ਅਜਬ ਅਸਤ ਇਨਸਾਫੋ ਦੀ ਪਰਵਰੀ, ਕਿ ਹੈਫ ਅਸਤ ਸਦ ਹੈਫ ਹੀ ਸਰਵਰੀ। ਇੱਕ ਗੱਲ ਜੋ ਆਪ ਦੀਆਂ ਰਚਨਾਵਾਂ ਦੇ ਸਾਧਾਰਨ ਪਾਠਕ ਨੂੰ ਮਹਿਸੂਸ ਹੋਣ ਲੱਗ ਪੈਂਦੀ ਹੈ, ਉਹ ਇਹ ਹੈ ਆਪ ਦੀ ਨਵੀਂ ਬਿੰਬਾਵਲੀ ਕਿਰਪਾਨ ਅਥਵਾ ਭਗਉਤੀ ਕਲਗੀਧਰ ਦੀਆਂ ਰਚਨਾਵਾਂ ਵਿੱਚ ਪਰਮੇਸ਼ਰ ਦਾ ਹੀ ਦੂਜਾ ਨਾਂ ਹੈ। ਸਿੱਖਾਂ ਦੀ ਅਰਦਾਸ ਦੇ ਸ਼ੁਰੂ ਦੇ ਲਫ਼ਜ਼ ਹੀ ਪ੍ਰਥਮ ਭਗਉਤੀ ਸਿਮਰ ਕੈ ਹਨ। ਆਪ ਦੀ ਕਾਵਿ ਸਿਰਜਣਾ ਨਵੇਂ ਬਿੰਬਾਂ ਵਿੱਚ ਪ੍ਰਗਟ ਹੋਈ। ਉਹਨਾਂ ਵਿੱਚੋਂ ਇੱਕ ਬੁਨਿਆਦੀ ਰੂਪਕ ਸੀ ਕਿਰਪਾਨ ਦਾ। ਆਪ ਦੇ ਕਾਵਿ ਵਿੱਚ ਭਗਉਤੀ, ਕਾਲੀ, ਦੁਰਗਾ, ਸ਼ਕਤੀ ਅਤੇ ਅਕਾਲ ਪੁਰਖ ਦਾ ਪ੍ਰਤੀਕ ਕਿਰਪਾਨ ਨੂੰ ਬਣਾਇਆ ਗਿਆ ਹੈ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਏ ਤੁਮ ਮੋਹਿ ਕਰੋ ਸਹਾਇ। ਅਕਸਰ ਕਵੀ ਇਸ ਪ੍ਰਸੰਗ ਵਿੱਚ ਸਰਸਵਤੀ ਆਰਾਧਨਾ ਕਰਦੇ ਹਨ, ਪਰ ਕਲਗੀਧਰ ਲਈ ਕਿਰਪਾਨ ਸਾਰੇ ਦੇਵੀ ਦੇਵਤਿਆਂ ਦਾ ਅਤੇ ਇੱਥੋਂ ਤੱਕ ਕਿ ਅਕਾਲ ਪੁਰਖ ਦਾ ਵੀ ਪ੍ਰਤੀਕ ਸੀ। ਅਕਾਲ ਪੁਰਖ ਨੂੰ ਉਹਨਾਂ ਨੇ ਸਰਬਲੋਹ ਦੇ ਰੂਪ ਵਿੱਚ ਬਿਆਨ ਕੀਤਾ ਹੈ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬਲੋਹ ਕੀ ਰੱਛਾ ਹਮਨੈ, ਸਰਬ ਕਾਲ ਜੀ ਕੀ ਰੱਛਾ ਹਮਨੈ, ਸਰਬਲੋਹ ਜੀ ਦੀ ਸਦਾ ਰੱਛਾ ਹਮਨੈ। ਹਜ਼ੂਰ ਦਾ ਅਕਾਲ ਪੁਰਖ ਸਰਬਲੋਹ ਵੀ ਹੈ, ਜਿਸ ਦੀ ਰੱਖਿਆ ਉਹਨਾਂ ਨੂੰ ਪ੍ਰਾਪਤ ਹੈ, ਅਤੇ ਕਿਰਪਾਨ ਵੀ ਹੈ, ਉਹ ਕਿਰਪਾਨ ਜਿਹੜੀ ਦੁਸ਼ਟਾਂ ਦਾ ਨਾਸ ਕਰਦੀ ਹੈ ਅਤੇ ਸੰਤਾਂ ਅਤੇ ਮਹਾਂਪੁਰਖਾਂ ਨੂੰ ਸੁੱਖ ਦਿੰਦੀ ਹੈ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਵਰਭੰਡੰ ਭੁਜ ਦੇਵ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲ ਬਿਖ ਹਰਣੰ ਅਸ ਸਰਣੰ ਜੈ ਜੈ ਜਗ ਕਾਰਣ ਸਿਸ਼ਟ ਉਬਾਰਣ ਮਮ ਪ੍ਰਤਿਪਾਰਣ ਜੈ ਤੇਗੰ। ਗੁਰੂ ਸਾਹਿਬ ਜੀ ਦੀ ਬਾਣੀ ਅਤੇ ਕਾਵਿ ਨੂੰ ਸਮਝਣ ਲਈ ਜ਼ਰੂਰੀ ਹੈ ਕਿ ਇਹ ਗੱਲ ਵੀ ਸਮਝ ਲਈ ਜਾਵੇ ਕਿ ਜਦੋਂ ਉਹ ਕਿਸੇ ਵੀ ਦੇਵੀ ਦੇਵਤਾ ਦਾ ਨਾਂ ਲੈ ਕੇ ਉਸ ਤੋਂ ਕੁਝ ਵਰਦਾਨ ਮੰਗਦੇ ਹਨ, ਤਾਂ ਉਹਨਾਂ ਦੀ ਅਰਦਾਸ ਅਕਾਲ ਪੁਰਖ ਅੱਗੇ ਹੁੰਦੀ ਹੈ, ਨਾ ਕਿ ਉਸ ਦੇਵੀ ਦੇਵਤੇ ਅੱਗੇ ਜਿਸ ਦਾ ਸਥੂਲ ਨਾਂ ਉਹ ਲੈ ਰਹੇ ਹੁੰਦੇ ਹਨ। ਮਿਸਾਲ ਲਈ ਦੇਹ ਸ਼ਿਵਾ ਬਰ ਮੋਹਿ ਇਹੈ ਵਾਲੇ ਸਵਈਏ ਦਾ ਅਰਥ ਸਮਝਣ ਲੱਗਿਆਂ ਸਾਨੂੰ ਉਹ ਤੁਕਾਂ ਭੁੱਲ ਨਹੀਂ ਜਾਣੀ ਚਾਹੀਦੀਆਂ ਜਿੱਥੇ ਹਜ਼ੂਰ ਕਹਿੰਦੇ ਹਨ। ਕਾਹੇ ਕੋ ਏਸ ਮਹੇਸੈ ਭਾਖਤ, ਕਾਹੇ ਦਿਜੇਸ ਕੋ ਏਸ ਬਖਾਨਿਓ। ਹੈ ਨ ਰਘੁਏਸ਼ ਜਦੁਏਸ਼ ਰਮਾਪਤ ਤੈ ਜਿਨ ਕੋ ਬਿਸਨਾਥ ਪਛਾਨਿਓ, ਏਕ ਕੋ ਛਾਡ ਅਨੇਕ ਭਜੈ, ਸੁਖਦੇਵ ਪਰਾਸਰ ਬਿਆਸ ਚੁਠਾਨਿਓ, ਫੋਕਟ ਧਰਮ ਸਜੇ ਸਭ ਹੀ, ਹਮ ਏਕ ਹੀ ਕੋ ਬਿਧ ਨੇਕ ਪਰਮਾਨਿਓ। ਪ੍ਰਮੁੱਖ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕਵਿਤਾ ਦੇ ਦੋ ਕੇਂਦਰ ਹਨ। ਪਹਿਲਾ ਅਕਾਲ ਪੁਰਖ ਦੀ ਉਸਤਤ ਅਤੇ ਦੂਜਾ ਮਨੁੱਖ ਨੂੰ ਗੈਰਤ ਦਾ ਜੀਵਨ ਜਿਉਣ ਦੀ ਪ੍ਰੇਰਣਾ ਦੇਣ ਵਾਲਾ ਸਾਹਿਤ। ਪਹਿਲੀ ਸ਼੍ਰੇਣੀ ਵਿੱਚ ਆਉਂਦੀ ਰਚਨਾ ਨੂੰ ਕੇਵਲ ਸਾਹਿਤ ਜਾਂ ਕਾਵਿ ਕਹਿਣ ਨਾਲੋਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਕਹਿਣਾ ਉਚਿਤ ਹੋਵੇਗਾ। ਦੂਜੇ ਵਰਗ ਵਿੱਚ ਉਹ ਰਚਨਾ ਆਵੇਗੀ ਜੋ ਧਰਮ ਯੁੱਧ ਕੇ ਚਾਏ ਸਿਰਜੀ ਗਈ ਹੈ। ਇੱਕ ਬਹੁਤ ਵਚਿੱਤਰ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਾਣੀਆਂ ਨੂੰ ਅੰਮ੍ਰਿਤ ਬਾਣੀਆਂ ਵਿੱਚ ਸ਼ਾਮਿਲ ਕੀਤਾ ਗਿਆ ਹੈ। ਉਹ ਖਾਲਸੇ ਦਾ ਜੀਵਨ ਆਧਾਰ ਹਨ, ਅੰਮ੍ਰਿਤਧਾਰੀ ਸਿੰਘ ਦੇ ਨਿਤਨੇਮ ਵਿੱਚ ਸ਼ਾਮਲ ਹਨ, ਪਰ ਇਸ ਦੇ ਬਾਵਜੂਦ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਹੀਂ ਕੀਤੀਆਂ ਗਈਆਂ। ਉਹਨਾਂ ਬਾਣੀਆਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕਰਨ ਜਾਂ ਨਾ ਕਰਨ ਬਾਰੇ ਅੰਤਮ ਫੈਸਲਾ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਹੱਥ ਸੀ। ਆਪਣੇ ਆਪ ਨੇ ਜੋਤੀ ਜੋਤ ਸਮਾਉਣ ਲੱਗਿਆਂ ਗੁਰਗੱਦੀ ਆਦਿ ਗ੍ਰੰਥ ਸਾਹਿਬ ਨੂੰ ਬਖਸ਼ੀ, ਪਰ ਉਹ ਬਾਣੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਹੀਂ ਕੀਤੀਆਂ। ਇਸ ਪਿੱਛੇ ਕੰਮ ਕਰ ਰਹੇ ਮੰਤਵ ਦਾ ਸਹੀ ਗਿਆਨ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਹੀ ਹੋ ਸਕਦਾ ਹੈ, ਪਰ ਮਨੁੱਖ ਦੀ ਸੀਮਤ ਅਤੇ ਤੁੱਛ ਬੁੱਧੀ ਦੇ ਆਧਾਰ ਤੇ ਜੇ ਅਨੁਮਾਨ ਲਾਇਆ ਜਾਵੇ ਤਾਂ ਇਸ ਪਿੱਛੇ ਹਜ਼ੂਰ ਦਾ ਆਪਾ ਨਾ ਜਤਾਉਣ ਦੀ ਭਾਵਨਾ ਕੰਮ ਕਰ ਰਹੀ ਸੀ। ਗੁਰੂ ਗੋਬਿੰਦ ਸਿੰਘ ਜੀ ਐਸੇ ਗੁਰੂ ਹਨ ਜੋ ਆਪਣਾ ਸਭ ਕੁਝ ਵਾਰ ਕੇ ਅਕਾਲ ਪੁਰਖ ਨਾਂ ਦਾ ਭੇਦ ਹੋਣ ਲੱਗਿਆਂ ਕਰੜੀ ਹਦਾਇਤ ਕਰਦੇ ਹਨ ਕਿ ਉਹਨਾਂ ਦੀ ਯਾਦ ਵਿੱਚ ਕੋਈ ਮੰਦਰ ਆਦਿ ਕਾਇਮ ਨਾ ਕੀਤਾ ਜਾਵੇ, ਜੇ ਕੋਈ ਕਰੇਗਾ ਤਾਂ ਉਸ ਦਾ ਸਰਬੰਸ ਨਾਸ ਹੋ ਜਾਵੇਗਾ। ਇਸ ਲਈ ਅੰਮ੍ਰਿਤ ਬਾਣੀਆਂ ਅਤੇ ਹੋਰ ਉਸ ਕਿਸਮ ਦੀ ਰਚਨਾ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਾ ਕਰਨ ਪਿੱਛੇ ਵੀ ਸ਼ਾਇਦ ਉਹ ਹੀ ਸ਼ਾਇਦ ਉਹ ਹੀ ਵਿਚਾਰ ਕੰਮ ਕਰ ਰਿਹਾ ਹੋਵੇ। ਉਂਝ ਤਾਂ ਹਜ਼ੂਰ ਦੀ ਸਾਰੀ ਰਚਨਾ ਹੀ ਵਿਸ਼ੇ, ਛੰਦਾਬੰਦੀ, ਅਲੰਕਾਰਾਂ, ਸੰਗੀਤ, ਭਾਸ਼ਾ, ਰਸ ਅਤੇ ਤਾਲ ਦੇ ਪੱਖੋਂ ਵਗਦੇ ਦਰਿਆ ਦੇ ਪ੍ਰਵਾਹ ਵਾਂਗ ਪਾਠਕ ਅਤੇ ਸਰੋਤੇ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦੀ ਹੈ। ਸਵਈਏ, ਜਾਪ ਸਾਹਿਬ ਅਤੇ ਬੇਨਤੀ ਚੌਪਈ ਇਸ ਦ੍ਰਿਸ਼ਟੀ ਤੋਂ ਕਾਵਿ ਕਲਾ ਦੇ ਲਾਸਾਨੀ ਨਮੂਨੇ ਹਨ। ਦੱਸਦੇ ਹਨ ਕਿ ਵਿਵੇਕਾਨੰਦ ਹਜ਼ੂਰ ਦੀ ਪੰਜਾਬੀ ਰਚਨਾ ਖਿਆਲ ਪਾਤਸ਼ਾਹੀ ਦਸਵੀਂ ਪੜ੍ਹਦਿਆਂ ਹੰਝੂਆਂ ਦੀ ਝੜੀ ਲਾ ਦਿੰਦੇ ਸਨ। ਮਨ ਨੂੰ ਥੋੜ੍ਹਾ ਜਿਹਾ ਟਿਕਾਅ ਵਿੱਚ ਲਿਆ ਕੇ ਉਸ ਸ਼ਬਦ ਨੂੰ ਪੜ੍ਹਨ ਵਾਲੇ ਲਈ ਹੰਝੂਆਂ ਉੱਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਹੈ। ਸੁਧਾ ਸਵਈਏ ਸੰਸਾਰਿਕ ਪ੍ਰਾਪਤੀਆਂ ਦੀ ਅਸਾਰਤਾ ਦ੍ਰਿੜ ਕਰਵਾ ਕੇ ਅਤੇ ਵਾਧੂ ਕਰਮ ਕਾਂਡ ਤੋਂ ਉਪਰਾਮ ਕਰਕੇ ਅਕਾਲ ਪੁਰਖ ਦੇ ਪ੍ਰੇਮ ਵਿੱਚ ਖੋ ਜਾਣ ਦੀ ਪ੍ਰੇਰਣਾ ਦੇਣ ਲਈ ਨਿਹਾਇਤ ਅਹਿਮ ਬਾਣੀ ਹੈ। ਇਸੇ ਤਰ੍ਹਾਂ ਜਾਪ ਸਾਹਿਬ ਇੱਕ ਸੌ ਨੜਿਨਵੇਂ ਪੌੜੀਆਂ ਵਾਲੀ ਅਤੇ ਦਸ ਵੱਖ-ਵੱਖ ਛੰਦਾਂ ਵਿੱਚ ਰਚੀ ਗਈ ਦੂਜੀ ਅੰਮ੍ਰਿਤ ਬਾਣੀ ਹੈ, ਜਿਸ ਵਿੱਚ ਕਲਗੀਧਰ ਨੇ ਪਰਮਾਤਮਾ ਦੇ ਕੇਵਲ ਕਰਮ ਨਾਮ ਗਿਣਾਏ ਹਨ। ਇਸ ਦੀ ਸ਼ਬਦ ਚੋਣ, ਬਿੰਬ ਸਿਰਜਣਾ, ਰਾਗ, ਲੈਅ ਅਤੇ ਸੰਗੀਤਮਕਤਾ ਅਤੇ ਹਜ਼ੂਰ ਦੀ ਰਹੱਸ ਅਨੁਭੂਤੀ ਦੇ ਆਧਾਰ ਤੇ ਇਹ ਬਾਣੀਆਂ ਸੰਸਾਰ ਦੀਆਂ ਪਵਿੱਤਰਤਮ ਅਤੇ ਉੱਚਤਮ ਬਾਣੀਆਂ ਵਿੱਚ ਗਿਣੀ ਜਾ ਸਕਦੀ ਹੈ। ਸ਼ਬਦ ਹਜ਼ਾਰੇ ਅਤੇ ਅਕਾਲ ਉਸਤਤ ਦੋ ਹੋਰ ਅਜਿਹੀਆਂ ਬਾਣੀਆਂ ਹਨ ਜੋ ਆਪ ਨੇ ਪਰਮਾਤਮਾ ਦੀ ਉਸਤਤ ਵਿੱਚ ਰਚੀਆਂ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।